ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਲੰਗਰ ਦੇ ਅੱਜ ਪਹਿਲੇ ਦਿਨ ਦੀਆਂ ਯਾਨੀ ਕਿ ਤਿਆਰੀਆਂ ਹੋ ਰਹੀਆਂ ਨੇ ਜੀ, ਕਿਉਂਕਿ ਟਾਈਮ ਹੋ ਚੱਲੇ 8 ਵਜਣੇ ਵਾਲੇ ਨੇ ਸਵੇਰ ਦੇ। ਚਲੋ, ਅੱਜ ਮੌਸਮ ਵਧੀਆ ਵੈਸੇ, ਧੁੱਪ ਚੜ੍ਹੇ ਜੀ। ਹੁਣ ਘਲਾੜੀ ਘਲੂੜੀ ਚਲਾ ਕੇ ਯਾਨੀ ਕਿ ਆਪਾਂ ਚੈੱਕ ਕਰ ਲਈਏ ਪਹਿਲਾਂ। ਚੀਨੇ, ਆ ਕਾਹ ਚ ਪਾਉਣਾ ਚੁਕੰਦਰ ਓਏ?
ਚੁਕੰਦਰ, ਇਹ ਸਬਜ਼ੀ ਬਣਾਣੀ ਹੈ।
ਇਹਦਾ ਕੱਢਣਾ ਕੁਛ ਨਹੀਂ। ਲਓ ਜੀ, ਐਤਕੀਂ ਗੰਨੇ ਦੇ ਵਿੱਚ ਪਾਵਾਂਗੇ ਚੁਕੰਦਰ।
ਆਹ ਕਾਹਦੇ ਚ ਪਾਈਏ ਹੁਣ ਚੁਕੰਦਰ? ਇਹਦੇ ਚ ਪਾ ਦਈਏ?
ਇੱਥੇ ਰੱਖ ਦਿਓ ਜੀ।
ਕੱਟ ਦੇ ਇਹਨੂੰ, ਕੱਟ ਹੀ ਦੇ ਲੈ, ਇਹਦੇ ਵਿੱਚ ਪੀਸ ਕਰ ਦੇ ਇਹਦੇ।
ਨਾ ਮਾਂ, ਪਹਿਲਾਂ ਆਹ
ਨਾਲ ਨਾਲ ਵਿੱਚ ਚੁਕੰਦਰ ਪਾਵਾਂਗੇ ਐਤਕੀਂ, ਵਧੀਆ ਬਣਾਵਾਂਗੇ ਹੋਰ ਟੇਸਟੀ। ਤਿਆਰੀ ਚੱਲ ਰਹੀ ਸੀ ਪੂਰੇ ਜ਼ੋਰਾਂ ਤੇ, ਸਫਾਈ ਸਫੂਈ ਦਾ ਜੋ ਵੀ ਆ। ਉਧਰ ਸਾਡਾ ਸੋਨੀ ਵੀਰਾ ਭਾਂਡੇ ਮਾਂਜ ਰਿਹਾ, ਸੇਵਾ ਪੂਰੀ ਕਰ ਰਿਹਾ। ਮਹਿੰਦਰ ਉੱਧਰ ਕੱਪੜੇ ਪਤਾ ਨਹੀਂ ਕੀ ਕਰਦਾ ਮਹਿੰਦਰ।
ਭਾਈ, ਗਰਮੀ ਆ ਗਈ ਦੀ, ਸੇਵਾ ਕਰਕੇ ਕੱਪੜੇ ਚੇਂਜ।
ਉਧਰ ਮਹਿੰਦਰ ਨੂੰ ਗਰਮੀ ਆ ਗਈ। ਆ ਸਾਡਾ ਸੋਨੀ ਭਾਈ ਵੀ ਸੇਵਾ ਪੂਰੀ ਕਰ ਰਿਹਾ ਇੱਧਰ। ਲਓ ਜੀ, ਹੁਣ ਲੱਗਿਆ ਗੰਨੇ ਦਾ ਰਸ ਕੱਢਣ ਆਪਾਂ। ਆ ਚੁਕੰਦਰ ਲਿਆ ਕੱਟ, ਆ ਪੁਦੀਨਾ ਪਿਆ ਜੀ, ਤੇ ਆ ਆ ਗਿਆ ਆਪਣਾ ਅਦਰਕ, ਤੇ ਆ ਪਾਵਾਂਗੇ ਨਿੰਬੂ।
ਕਿੰਨੇ ਕੁ ਤੋੜੇ ਆ ਦੇ ਭਰੇ ਪਾ।
ਤੇ ਚੁਕੰਦਰ ਪਾਵਾਂਗੇ ਜੀ, ਥੋੜਾ ਥੋੜਾ ਪਾ ਕੇ ਪਾਵਾਂਗੇ, ਕਿਉਂਕਿ ਆਪਾਂ ਨੇ ਘਰਾਂ ਬਣਾ ਕੇ ਦੇਖਿਆ ਸੀਗਾ, ਬੜਾ ਟੇਸਟੀ ਬਣਿਆ ਘਰਾਂ। ਤੇ ਤਿਆਰੀਆਂ ਚੱਲ ਰਹੀਆਂ ਨੇ। ਲਓ ਜੀ, ਬਾਬਾ ਜੀ ਦਾ ਨਾਮ ਲੈ ਕੇ ਕੰਮ ਕਰਤਾ ਸ਼ੁਰੂ, ਸਟਾਰਟ। ਚੱਲ ਵੀ ਵੀਰੇ। ਲਓ ਜੀ, ਮੱਥਾ ਟੇਕ ਕੇ ਪਹਿਲਾ ਗੰਨੇ ਦਾ ਕੰਮ ਕਰਤਾ ਸਟਾਰਟ। ਆ ਦੋ, ਆ ਪਾ ਦੋ ਨਾਲ।
ਆਹ ਲਓ ਜੀ, ਅਦਰਕ ਵਾਲਾ ਦੇਖੋ, ਲਾਲ ਲਾਲ, ਨਾ ਸੌਰੀ, ਚੁਕੰਦਰ ਨਾਲ ਲਾਲ ਲਾਲ ਆਉਂਦਾ ਐਨ ਬਣ ਕੇ। ਆ ਪੁਦੀਨੇ ਦੀ ਮਾਰੀ ਗੁੱਛੀ ਪਾ ਦੋ ਕਰਾਂ, ਪੁਦੀਨਾ ਪੁਦੂਨਾ ਐਨ ਖੁੱਲਾ। ਬਾਈ ਬਿੱਟੂ ਬਾਈ ਦਾ ਪੁਦੀਨੇ ਦੀ ਗੁੱਛੀ ਉਹ ਗੇਰਦਾ, ਇਕੱਠੀ ਉਹ ਗੇਰਦਾ ਕਰ ਇੱਕ ਦੋ ਟੱਪ ਚ। ਨਾ ਟੱਪ ਚ ਆ ਤਾਂ ਟੱਪ ਭਰਨੇ ਨਹੀਂ ਇਹਦੇ ਨਾਲ, ਇਹਦਾ ਕਿਹੜਾ ਕੋਈ ਚੱਕਰ ਆ? ਇਹ ਟੱਪ ਚ ਇਕੱਠੀ ਹੋ ਗੇਰਦੇ।
ਮੋਟਾ ਮਾਲ ਇੱਥੇ ਗਿਰਨ ਦੋ।
ਚੁਕੰਦਰ ਪਾਤਾ।
ਔਰ ਮੇਜ਼ ਛੋਟਾ।
ਲਓ ਜੀ, ਸੰਗਤ ਹੁਣ ਯਾਨੀ ਕਿ ਅੱਜ ਸੂਰਜ ਨਹੀਂ ਨਿਕਲਿਆ, ਉਹਦੇ ਕਰਕੇ ਸੰਗਤ ਬਹੁਤ ਘੱਟ ਖੜ ਰਹੀ ਹੈ ਗੰਨੇ ਦੇ ਰਸ ਤੇ। ਚਲੋ ਚੱਲ ਰਿਹਾ, ਯਾਨੀ ਕਿ ਵਿੱਚ ਵਿੱਚ ਨੂੰ ਰੋਕ ਦਿੰਦੇ ਆ। ਤਕਰੀਬਨ ਹੁਣ 1:30 ਵੱਜ ਚੱਲਿਆ ਤੇ ਸੰਗਤ ਆ ਰਹੀ ਆ। ਕਿਉਂਕਿ ਪਹਿਲਾਂ ਸੂਰਜ ਨਿਕਲਿਆ ਸੀਗਾ ਵੀ ਚਲੋ ਵਧੀਆ, ਅੱਜ ਸੂਰਜ ਨਿਕਲਣ ਦੀ ਲੱਗਦੇ ਸੀਗੇ ਆਪਾਂ ਨੂੰ ਚਾਂਸ। ਤੇ ਤਕਰੀਬਨ 1:30 ਵੱਜ ਚੱਲਿਆ, ਹੁਣ ਤੱਕ ਸੂਰਜ ਨਹੀਂ ਦਿਖਿਆ। ਮਾੜਾ ਮੋਟਾ ਸਵੇਰੇ ਸਵੇਰੇ ਜ਼ਰੂਰ ਦਿਖਦਾ ਸੀਗਾ। ਤੇ ਪਿਛਲੇ ਪਾਸੇ ਆਪਾਂ ਕਰ ਰਹੇ ਜੀ ਆਪਣਾ ਰਾਤ ਵਾਸਤੇ ਕਮਰਾ ਤਿਆਰ। ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ ਵਾਟਰਪ੍ਰੂਫ। ਇੱਕ ਮਿੰਟ ਜੀ, ਆਹ ਕਰ ਰਹੇ ਰਾਤ ਵਾਸਤੇ ਸੌਣ ਵਾਸਤੇ ਆਪਾਂ ਕਮਰਾ ਤਿਆਰ, ਕਿਉਂਕਿ ਰਾਤ ਨੂੰ, ਇੱਕ ਮਿੰਟ, ਆਪਾਂ ਤੁਹਾਨੂੰ ਦੂਏ ਪਾਸੇ ਤੋਂ ਦਿਖਾਉਂਦੇ ਹਾਂ, ਕਿਉਂਕਿ ਪਿਛਲੇ ਸਾਲ ਵਿੱਚ ਬਾਰਿਸ਼ ਹੋਈ ਗਈ, ਆਪਾਂ ਨੂੰ ਉਰੇ ਰਹੀ ਆ ਦਿੱਕਤ ਬਹੁਤ ਜ਼ਿਆਦਾ ਸਮਾਨ ਦੀ ਵੀ ਰੱਖਣ ਦੀ, ਤੇ ਸੌਣਾ ਵੀ ਅੱਜ ਸਾਰਿਆਂ ਨੇ ਉਰੀ ਆ ਬਾਈ, ਤਾਂ ਕਰਕੇ ਆਪਣਾ ਰੂਮ ਇੱਥੇ ਵਧੀਆ ਵਾਟਰਪ੍ਰੂਫ ਕਰਾ ਰਹੇ ਹਾਂ ਤਿਆਰ।
ਤੇ ਜਦੋਂ ਅੱਗੇ ਤਿਆਰ ਹੋ ਗਿਆ, ਆਪਾਂ ਤੁਹਾਨੂੰ ਐਨ ਦਿਖਾਵਾਂਗੇ ਅੰਦਰੋਂ ਵੀ ਪੂਰਾ। ਲਓ ਜੀ, ਹੁਣ 3:15 ਦੇ ਟਾਈਮ ਹੋ ਗਿਆ, ਧੁੱਪ ਨਿਕਲ ਗਈ ਤੇ ਹੁਣ ਸੰਗਤ ਜ਼ਿਆਦਾ ਯਾਨੀ ਕਿ ਖੜ ਕੇ ਰਸ ਪੀਣ ਲੱਗੀ ਆ, ਕਿਉਂਕਿ ਪਹਿਲਾਂ ਠੰਡ ਸੀਗੀ, ਉਹਦੇ ਕਰਕੇ ਕੋਈ ਖੜਦਾ ਨਹੀਂ ਸੀਗਾ। ਹੁਣ ਦੇਖੋ ਲਾਈਨ ਲੱਗ ਗਈ ਪੂਰੀ। ਲਓ ਜੀ, ਆਪਣਾ ਰਾਤ ਦੇ ਲਈ ਟੈਂਟ ਵੀ ਹੋ ਗਿਆ ਤਿਆਰ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੰਦਰੋਂ ਐਨ। ਆਹ ਕੁਲਦੀਪ ਬਾਈ ਰਾਤ ਵਾਸਤੇ ਕੁਰਸੀਆਂ ਲਾ ਰਿਹਾ ਹੈ ਵੀ ਗੱਲਾਂ ਬਾਤਾਂ ਮਾਰਾਂਗੇ। ਦੇਖੋ ਗੱਦੇ ਗੁੱਦੇ ਸਾਰੇ ਲਾਤੇ, ਯਾਨੀ ਕਿ ਐਨ ਬਣਾਤਾ ਅੰਦਰੋਂ।
ਭਾਈ ਰਾਤ ਨੂੰ ਰੈਸਟ ਕਰਾਂਗੇ, ਥੱਕ ਗਏ ਯਾਰ, 4 ਵਜੇ ਦੇ ਉੱਠੇ ਪਏ ਆ।
ਬਸ ਠੀਕ ਹੈ ਵੀਰੇ, ਕੁਲਦੀਪ ਦੀ ਗੌਰ ਰੱਖਿਓ ਮਾੜੀ। ਬਾਈ ਥੱਕਿਆ ਹੋਇਆ ਅੱਜ। ਬਹੁਤ ਵਧੀਆ ਬਣਾਈ ਅੰਦਰੋਂ ਐਨ, ਭਾਵੇਂ ਮੀਂਹ ਆ ਜਾਵੇ। ਲਓ ਜੀ, ਅੱਜ ਦੇ ਲੰਗਰ ਦੀ ਸਮਾਪਤੀ ਕਰ ਰਹੇ ਹਾਂ ਇੱਥੇ ਹੀ, ਕਿਉਂਕਿ ਟਾਈਮ ਹੋ ਗਿਆ 5 ਵੱਜ ਕੇ 40-45 ਮਿੰਟ ਦੇ ਨੇੜੇ ਟਾਈਮ ਹੋ ਗਿਆ, ਕਿਉਂਕਿ ਠੰਡ ਵੀ ਹੋ ਗਈ। ਚਲੋ ਸੰਗਤ ਰੁਕ ਰਹੀ ਹੈ, ਜਿੰਨਾ ਕੁ ਕੱਢਿਆ ਵਾ ਆਪਾਂ ਛਕਾ ਦੇਣਾ, ਸਾਰਾ ਪਿਲਾ ਦੇਣਾ। ਯਾਨੀ ਕਿ ਵਧੀਆ ਰਿਹਾ, ਧੁੱਪ ਧੱਪ ਨਿਕਲ ਕੇ ਅੱਜ ਦਾ ਦਿਨ ਬਹੁਤ ਵਧੀਆ ਰਿਹਾ। ਠੀਕ ਹੈ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।